ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਿੱਤਰ ਪਿਆਰਿਓ, ਆਹ ਦੇਖੋ,
ਝੋਨਾ ਤਾਂ ਰਾਹ ਦੇ ਵਿੱਚ ਹੀ ਖਿਲਾਰਦੇ ਜਾਂਦੇ ਰਾਹ ਆ ਤੇ ਇਹ ਘੱਟੋ ਘੱਟ ਕਿਲੋਮੀਟਰ ਤੱਕ ਐਵੇਂ ਹੀ ਝੋਨਾ ਡੁੱਲਿਆ ਪਿਆ। ਦੇਖੋ, ਪਿੱਛੇ ਪਿੱਛੇ ਸਾਰੇ ਹੀ ਆ। ਯਾਰ, ਥੋੜ੍ਹਾ ਜਿਹਾ ਧਿਆਨ ਰੱਖਿਆ ਕਰੋ ਤੇ ਜੋ ਇੰਨੇ ਟਾਈਮ ਦੀ ਤੁਸੀਂ ਕਮਾਈ ਕਰਦੇ ਹੋ, ਜ਼ਮੀਨ ਹੈ ਨਾ ਵਾਹੁੰਦੇ ਹੋ,
ਧਿਆਨ ਰੱਖਿਆ ਕਰੋ ਤੇ ਜੋ ਇਹ ਜਾਂ ਤਾਂ ਕਿਸੇ ਪਿੱਛੇ ਬੰਦਾ ਬਿਠਾ ਦਿਆ ਕਰੋ, ਕਿਉਂਕਿ ਬਾਅਦ ਵਿੱਚ ਜੋ ਇੰਨਾ ਹੁਣ ਝੋਨਾ ਖਿੱਲਰ ਗਿਆ, ਉਹ ਤੁਹਾਨੂੰ ਪਤਾ ਨਹੀਂ ਲੱਗਿਆ ਗਾ, ਬਾਅਦ ਵਿੱਚ ਕਿਵੇਂ ਉਹਨੂੰ ਇਕੱਠਾ ਕਰਦੇ ਫਿਰੋਗੇ, ਹੈ ਨਾ। ਯਾਰ, ਕੁਝ ਇੰਨੀ ਮਿਹਨਤ ਕੀਤੀ ਹੈਗੀ ਆ ਤੇ ਇੰਨੀ ਜਦੋਂ ਮਿਹਨਤ ਕਰ ਲਈ ਹੈਗੀ ਆ ਤੇ ਪਿੱਛੇ ਇੱਕ ਬੰਦਾ ਬਿਠਾ ਕੇ ਵੀ ਤੁਸੀਂ ਲਿਜਾ ਸਕਦੇ ਹੈਗੇ ਆ। ਇਸੇ ਕਰਕੇ ਪਹਿਲਾਂ ਵਾਲੇ ਸਮੇਂ ਨੂੰ ਆਪਾਂ ਚੰਗਾ ਕਹਿ ਸਕਦੇ ਹਾਂ, ਕਿਉਂਕਿ ਉਦੋਂ ਜਦੋਂ ਝੋਨਾ ਜਾਂ ਕਣਕ ਕੋਈ ਵੀ ਆਪਾਂ ਚੀਜ਼ ਲੈ ਕੇ ਜਾਣੀ ਹੁੰਦੀ ਸੀਗੀ ਤੇ ਉਹ ਬੰਦੇ ਨੂੰ ਨਾਲ ਹਮੇਸ਼ਾ ਰੱਖਦੇ ਹੁੰਦੇ ਸੀਗੇ ਤੇ ਉਹ ਟਰਾਲੀ ਦੇ ਪਿੱਛੇ ਬਿਠਾਇਆ ਜਾਂਦਾ ਸੀਗਾ, ਕਿਉਂਕਿ ਉਹਦੇ ਨਾਲ ਪਤਾ ਲੱਗ ਜਾਂਦਾ ਸੀਗਾ ਵੀ ਕੋਈ ਝੋਨਾ ਲਾਹ ਤਾਂ ਨਹੀਂ ਰਿਹਾ, ਕੋਈ ਕਣਕ ਤਾਂ ਨਹੀਂ ਲਾਹ ਰਿਹਾ ਤੇ ਜਾਂ ਕੋਈ ਪਿੱਛੇ ਜਿਵੇਂ ਡਾਲਾ ਖੁੱਲ੍ਹ ਗਿਆ ਜਾਂ ਕਿਸੇ ਵੀ ਪ੍ਰਕਾਰ ਨਾਲ ਥੱਲੇ ਝੋਨਾ ਡੁੱਲ੍ਹ ਰਿਹਾ ਗਾ, ਉਹਨੂੰ ਸੰਭਾਲਿਆ ਜਾ ਸਕੇ। ਇਸੇ ਕਰਕੇ ਬਈ ਇਹ ਚੀਜ਼ ਦਾ ਜ਼ਰੂਰ ਧਿਆਨ ਰੱਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।